ਬਾਜ਼ੀਗਰ ਜੇ ਨੇ।
ਹੈਲੋ, ਹਾਂ ਗੋਪੀ।
ਨੰਬਰ 1 ਰੇਟ ਹੋਏ ਨੇ।
ਨਹੀਂ ਨਹੀਂ, ਮੈਂ ਗੁਰਦੁਆਰੇ ਹਾਂ, ਦਫ਼ਤਰ 'ਚ ਮਾੜਾ ਜਿਹਾ 5 ਮਿੰਟ ਰੁਕ। ਤੂੰ ਜਾਣਾ ਨਾਲ? 5 ਮਿੰਟ ਰੁਕ ਫਿਰ।
ਇੱਥੋਂ ਬਸ।
ਟੈਗ ਕਰਕੇ ਨਾ ਸਾਲੇ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਕਰਨ ਵਾਲਾ ਉਹ ਪਾ ਕੇ ਫਿਰ ਜ਼ੂਮ ਪਾਓ।
ਹਾਂਜੀ।
ਮੈਂ ਤੈਨੂੰ ਦੱਸਿਆ ਕਿ ਕਹਿੰਦਾ ਬੈਗ ਪਏ ਨੇ।
ਯਾਰ, ਜੇ ਸਾਨੂੰ ਪਤਾ ਹੁੰਦਾ, ਅਸੀਂ ਮੋਟਰਸਾਈਕਲ ਕੋਲੋਂ ਚੱਕ ਕੇ ਲੈ ਕੇ ਗਏ ਆ।
ਪਰ ਹੁਣ ਕਿਹੜਾ ਆਪਾਂ ਨੂੰ ਪਤਾ ਸੀ।
ਹਾਂ।
ਇਹਨਾਂ ਦੀ ਸ਼ਕਲਾਂ ਤਾਂ ਪਤਾ ਲੱਗ ਗਈਆਂ, ਆਹ ਮੋਟਰਸਾਈਕਲ ਦੀ ਪਛਾਣ ਤਾਂ ਹੋ ਗਈ ਜੇ ਵੀ ਇਹਨਾਂ ਕੋਲ ਚੋਰੀ ਦਾ ਹੀ ਹੋਊਗਾ।
ਹਾਂਜੀ।
ਹੱਥ 'ਚ ਘੜੀ ਜੀ ਪਾਈ ਹੋਈ ਹੈ, ਬੂਟਾਂ ਦੀ ਪਛਾਣ ਹੋ ਜਾਣੀ ਹੈ।
ਹਾਂ ਦੇ।
ਆ ਦੇ, ਅਸੀਂ ਆ ਕੇ ਯਾਰ, ਆ ਦੇਖ, ਮੋਟਰਸਾਈਕਲ ਚੱਕ ਕੇ ਲੈ ਕੇ ਗਏ ਆ ਕੋਲੋਂ।
ਹਾਂ ਦੇ, ਹਾਂ ਹਾਂ।
ਇਹਦੀ ਫੋਟੋ ਖਿੱਚ ਬਾਈ, ਨੇੜੇ ਤੋਂ ਹੋ ਕੇ ਖਿੱਚੋ।
ਵੀਡੀਓ 'ਚ।
ਜਦੋਂ ਇੱਧਰ ਨੂੰ ਮੂੰਹ ਕਰੋ। ਆ ਇਹ
ਪਿੱਛੇ ਖਿੱਚ।
ਹਾਂ ਹਾਂ।
ਹੁਣ ਐਨ ਬੰਦੇ ਦੀ ਫੋਟੋ ਸਾਫ਼ ਹੈ।
ਹਾਂਜੀ, ਵੀਡੀਓ ਬਣਾ ਲਈ ਜੀ।
ਬਸ ਉਹ ਵੀਡੀਓ ਦੇ ਵਿੱਚ ਮੈਂ ਫੋਟੋ ਲੈ ਲਈ।
ਮੋਟਰਸਾਈਕਲ ਦੀ ਪਛਾਣ ਰੱਖਿਓ। ਆ ਦੇ PB 43 ਸੀ।
PB 43 ਸੀ।
PB 43 ਸਮਰਾਲੇ, ਮੈਂ ਸਮਰਾਲੇ ਦਾ ਹੀ ਆਈ ਫਿਰ ਤਾਂ।
ਆ ਲੈ ਹੁਣ ਦੇਖ, ਦੋਵਾਂ ਦੇ ਮੂੰਹ ਸਾਫ਼ ਹੋ ਗਏ। ਕਰਾਂ ਮਾੜਾ ਜਿਹਾ ਪਿੱਛੇ।
ਬੈਕ ਕਰ ਲੈ, ਜ਼ੂਮ ਨਾ ਕਰ।
ਇਹ
ਸਾਲਾ ਟੱਟੇ ਕੁੱਤਾ।
ਨਸ਼ੇ ਵਾਲੀ ਨੇ। ਬਸ ਹੁਣ ਚੱਕਣ। ਆ ਦੇ, ਬਸ ਬਸ, ਚੱਕ। ਹੁਣ ਉਧਰ ਨੂੰ ਗਿਆ ਵਾ।
ਬਾ ਕੇ ਚੱਕੂਗਾ।
ਆ ਕੇ ਚੱਕ ਲੈਣਾ ਉਹਨੇ।
ਹਾਂ, ਜੇਬ 'ਚ ਪਾ ਲਿਆ।
ਆਲੇ ਦੁਆਲੇ ਦੇਖੂਗਾ ਇਹ।
ਮੈਂ ਮੋਟਰਸਾਈਕਲ ਸਟਾਰਟ ਕੀਤਾ।
ਚਲੋ।
ਐਡੀ ਸਕੂਟਰੀ।